ਇਹ ਸਾਨੂੰ ਇਤਲਾਹ ਮਿਲੀ 9:15 ਵਜੇ, ਅਮਰਪਾਲ ਸਿੰਘ ਮਾਲਕ ਵਾਲਾ ਵੈਸਟਰਨ ਯੂਨੀਅਨ ਦਾ, ਉਹਨੇ ਦੱਸਿਆ ਵੀ ਉਹ ਦੁਕਾਨ ਤੇ ਬੈਠਾ ਸੀ ਆਪਣੇ ਤੇ ਉਹ ਕੋਲ ਪੈਸੇ ਖੋਹ ਕੇ ਲੈ ਗਏ।
ਕਿੰਨੇ ਕੁ ਲੁੱਟ ਹੋਈ ਸਾਰੀ, ਕਿੰਨੇ ਕੁ ਪੈਸੇ ਲੁੱਟੇ
ਇਹ ਅਜੇ ਦਸ ਪੂਰੀ ਮਕਾਨ ਦੱਸਦੇ ਨੇ, 7-8 ਦੱਸਦੇ, 7 ਲੱਖ ਦੱਸਦੇ, ਪਰ ਤੁਸੀਂ ਕਰ ਰਹੇ ਤੁਸੀਂ
ਹਾਂਜੀ, ਕੋਈ ਕੈਮਰਾ, ਸੀਸੀਟੀਵੀ ਕੈਮਰਾ ਵੀ ਵੇਖਿਆ ਵੀ ਸੰਭਾਲਿਆ?
ਦੇਖ ਰਹੇ ਹਾਂ।
ਸਰ, ਸ਼ਹਿਰ 'ਚ ਕੀ ਗੱਲ ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਤੇ ਪੁਲਿਸ ਕੀ ਕਰਦੀ, ਕਿਸ ਤਰ੍ਹਾਂ ਇਹ ਕਿੱਦਾਂ ਕੰਮ ਹੁੰਦਾ, ਕਿੱਦਾਂ ਸ਼ਾਂਤੀ ਨਾਲ ਬਹਿਣਗੇ?
ਹਾਂਜੀ,
ਲੁੱਟਾਂ ਖੋਹਾਂ ਦੀ ਵਾਰਦਾਤਾਂ ਬੜੀਆਂ ਵੱਧਦੀ ਜਾ ਰਹੀ ਹੈ ਸ਼ਹਿਰ ਦੇ, ਕਦੀ ਮੋਟਰਸਾਈਕਲ ਚੋਰੀ ਹੋ ਜਾਂਦਾ, ਕਦੀ ਲੁੱਟ ਖੋਹ ਹੋ ਜਾਂਦੀ ਹੈ ਤੜਕੇ ਤੜਕੇ।
ਉਹ ਜਾਂ ਚੋਰ ਹੈ, ਚੋਰ ਦਾ ਕੰਮ ਚੋਰੀ ਕਰਨਾ, ਪੁਲਿਸ ਫੜ ਰਹੀ ਇਹਨਾਂ ਨੂੰ।
ਕੋਈ ਕਾਰਵਾਈ ਕੀਤੀ ਹੋਣੀ ਇਹਨਾਂ ਦੇ ਖਿਲਾਫ ਕੋਈ ਕਿ ਨਹੀਂ?
ਹਾਂਜੀ, ਕਰ ਰਹੇ ਜੀ ਕਿ
ਕੋਈ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਸਰ, ਕੋਈ ਕਰਾਈ ਆ
ਅਜੇ ਤਸਦੀਕ ਕਰ ਰਹੇ ਹਾਂ, ਬਿਆਨ ਲਿਖਾਉਣਗੇ, ਜੋ ਬਣਦੀ ਕਾਰਵਾਈ ਕਰ ਦਾਂਗੇ।
ਵਾਰਨਿੰਗ ਕਰਾਈ ਸਰ ਸਾਰੇ ਸ਼ਹਿਰ 'ਚ ਕਿ ਦੱਸਿਆ ਕਿ ਦੋ ਮੋਟਰਸਾਈਕਲ ਵਾਇਰਲੈਸ ਕਰਾ ਦਿੱਤੀ ਹੋਈ ਹੈ?
ਹਾਂਜੀ, ਬਿਲਕੁਲ ਸਾਹਿਬ, ਬਿਲਕੁਲ ਸਭ ਕੁਝ ਦੱਸਿਆ, ਸਾਰਿਆਂ ਨੂੰ ਦੱਸਿਆ ਗੱਲ ਕਰ।
ਹਾਂਜੀ, ਤੇ SHO ਸਾਹਿਬ ਨੂੰ ਨਹੀਂ ਆਉਣਾ ਚਾਹੀਦਾ ਸੀ ਇੱਥੇ?
ਉਹ ਗਏ ਆ ਛੱਤ ਗਏ।
ਓਕੇ, ਧੰਨਵਾਦ।
ਕੀ ਕੰਮ ਕਰਦੇ ਜੀ
ਵੈਸਟਰਨ ਯੂਨੀਅਨ ਦੁਕਾਨ ਹੈ ਨਾਲ, ਇਹ ਮਨੀ ਐਕਸਚੇਂਜ ਕਰੀ ਦੀ ਹੈ।
ਤੇ ਕੀ ਗੱਲਬਾਤ ਹੋਈ ਸਾਰੀ ਆ ਜਿਹੜਾ ਮਾਮਲਾ ਇਹਦਾ?
ਮੈਂ ਮਤਲਬ 8 ਕੁ ਵਜੇ ਆਇਆ ਦੁਕਾਨ ਤੇ, ਤੇ ਉਸ ਤੋਂ ਬਾਅਦ 9:15 ਵਜੇ ਦਾ ਟਾਈਮ ਹੋਣਾ ਆ। ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹ 'ਚੋਂ ਇੱਕ ਬੰਦਾ ਅੰਦਰ ਆ ਕੇ ਵੈਪਨ ਦਿਖਾ ਕੇ ਤੇ ਗੱਲੇ ਭੰਨ ਕੇ ਤੇ ਸਾਰੇ ਪੈਸੇ ਲੈ ਗਿਆ। ਕੋਈ 7 ਕੁ ਲੱਖ ਰੁਪਈਆ ਹੋਣਾ ਆ, ਸਵੇਰੇ ਲੈ ਕੇ ਆਇਆ ਹਾਂ ਮੈਂ। ਤੇ ਪਤਾ ਹੀ ਨਹੀਂ, ਮਤਲਬ 1 ਮਿੰਟ ਹੀ ਲਾਇਆ, ਕੋਈ ਜ਼ਿਆਦਾ ਟਾਈਮ ਨਹੀਂ ਲਾਇਆ, ਗੱਲੇ ਭੰਨ ਕੇ ਤੇ ਸਾਰਾ ਕੈਸ਼ ਹੀ, ਕੁਛ ਡਾਲਰ ਵੀ ਹੈਗੇ ਸੀ ਵਿੱਚ, ਤੇ ਸਾਰੇ ਹੀ ਲੈ ਗਏ ਆ। ਤੇ ਮਾਨ ਸਾਹਿਬ ਜੀ ਕਹਿੰਦੇ ਆਪਣੇ ਕਿ ਮਤਲਬ ਇੱਥੇ ਆਪਾਂ ਸਾਰਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਜਾਂ ਕੁਛ ਵੀ ਆ, ਹਨਾ। ਤੇ ਮਤਲਬ ਆਪਾਂ ਇੱਥੇ ਹੁਣ ਕੰਮ, ਮੰਨ ਲਓ ਮੇਰੇ ਘਰਦਿਆਂ ਨੇ ਪੈਸੇ ਇਕੱਠੇ ਕਰਕੇ ਲੋਨ ਲੈ ਕੇ ਕੁਛ ਲਿਮਟ ਬਣਾ ਕੇ ਮੈਂ ਮਤਲਬ ਕੰਮ ਖੋਲ੍ਹਿਆ ਆ, ਤੇ ਮੰਨ ਲਓ ਹੁਣ ਸਾਰੇ ਹੀ ਲੈ ਗਏ ਆ ਤੇ ਗਾਂਹ ਮੈਂ ਕੀ ਮਤਲਬ ਕਿਸ ਤਰ੍ਹਾਂ ਕੰਮ ਕਰਾਂਗਾ।
ਇਹ ਸਾਰਾ ਕੈਸ਼ ਕਿਸ ਕੰਮ ਲਈ ਕਿੱਥੋਂ ਲਿਆਂਦਾ ਸੀ, ਕਿੱਦਾਂ ਆਇਆ?
ਕੈਸ਼ ਮਤਲਬ ਕੁਛ ਟਿਕਟਾਂ ਜਿਵੇਂ ਹੁੰਦੀਆਂ ਆ ਭਾਜੀ, ਟਿਕਟਾਂ ਮਤਲਬ ਸਾਡੀਆਂ ਜਿਵੇਂ ਅੱਗੇ ਕਰਾਈ ਦੀਆਂ ਵਾ, ਉਹਨਾਂ ਦੀ ਪੇਮੈਂਟ ਇੱਕ ਅੱਧੇ ਦਿਨ ਅਸੀਂ ਬਾਅਦ ਕਰਨੀ ਹੁੰਦੀ ਆ।
ਠੀਕ ਹੈ।
ਕੁਛ ਪੇਮੈਂਟ ਉਹ ਹੀ, ਕੁਛ ਆਪਣੀ ਆਪਣਾ ਲਾਈ ਸੀ, ਠੀਕ ਹੈ।
ਕਿੰਨੇ ਪਰਸਨ ਆਏ ਸੀ ਤੇ ਵੈਪਨ ਵਗੈਰਾ ਹੈਗੇ ਸੀ ਉਹਨਾਂ ਨੂੰ?
ਵੈਪਨ ਹੈਗੇ ਸੀ ਉਹਨਾਂ ਕੋਲ, ਦੋ ਜਣੇ ਸੀ।
ਕਿੰਨੇ ਜਾਣੇ ਸੀ?
ਦੋਨਾਂ ਕੋਲ ਮੋਟਰਸਾਈਕਲ ਤੇ ਹੀ ਹੈ, ਗੱਡੀ ਤੇ?
ਮੋਟਰਸਾਈਕਲ ਤੇ ਸੀ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਤੁਹਾਡੇ ਕੋਲ?
ਕੈਮਰੇ ਲੱਗੇ ਸੀ ਤੇ ਕੈਮਰਾ ਵੀ ਨਾਲ ਹੀ ਪੁੱਟ ਕੇ ਲੈ ਗਏ ਆ।
ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ ਤੇ ਨੌਜਵਾਨ ਦਾ ਜਿਹੜਾ ਮਨ ਟੁੱਟਦਾ, ਇਸੇ ਕਰਕੇ ਬਾਹਰ ਜਾਂਦੇ ਆ? ਤਾਂ ਤੁਸੀਂ ਨੌਜਵਾਨ ਜੇ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ।
ਇਸੇ ਕਰਕੇ ਬਾਹਰ ਫਿਰ ਹੁਣ ਮੰਨ ਲਓ ਮੈਂ ਹੁਣ ਕੰਮ ਸ਼ੁਰੂ ਕੀਤਾ ਤੇ ਨਾਰਮਲ ਜੀ ਗੱਲ ਹੈ, ਜੇ ਮੇਰੇ ਇੱਥੇ ਮੰਨ ਲਓ ਕੋਈ ਸੇਫ ਹੀ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ 9:15 ਵਜੇ ਦਾ ਟਾਈਮ ਹੈ, ਲਾਗੇ ਆ ਸਾਰੀਆਂ ਦੁਕਾਨਾਂ ਖੁੱਲੀਆਂ, ਰੋਡ ਇੰਨਾ ਵਗਦਾ ਪਿਆ, ਠੀਕ ਆ, ਤੇ ਦੋ ਬੰਦੇ ਆ ਕੇ ਜੇ ਮੰਨ ਲਓ ਇੱਥੋਂ ਸਾਰਾ ਲੁੱਟ ਕੇ ਲੈ ਕੇ ਜਾ ਸਕਦੇ ਆ ਤੇ ਕੀ ਆਪਾਂ ਸੇਫ ਆ ਫਿਰ? ਬਾਹਰ ਤੇ ਆਪਣੇ ਆਪ ਹੀ ਜਾਣਾ।
ਪੁਲਿਸ ਆਈ ਆ? ਪੁਲਿਸ ਆਈ ਆ? ਪੁਲਿਸ ਦਾ ਕੋਈ ਵੱਡਾ ਅਫਸਰ ਕੋਈ ਆਇਆ? ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ ਕੋਈ ਲੱਗੀ ਅਮਲ 'ਚ?
ਹੁਣ ਤੇ ਹਜੇ ਤੇ ਮਤਲਬ ਸੀਸੀਟੀਵੀ ਚੈੱਕ ਕਰਦੇ ਪਏ ਆ ਤੇ ਵੇਖੋ ਹੁਣ ਕੀ ਕਾਰਵਾਈ ਕਰਦੇ ਆ।
ਕਿੰਨੇ ਕੁ ਟਾਈਮ ਬਾਅਦ ਪੁਲਿਸ ਆ ਗਈ ਤੁਹਾਡੇ ਕੋਲ ਇੱਥੇ?
ਪੁਲਿਸ ਘੱਟੋ ਘੱਟ 10-15 ਮਿੰਟ ਬਾਅਦ ਆਈ ਸੀ।
ਕੀ ਮੰਗ ਕਰਦੇ ਤੁਸੀਂ ਹੁਣ?
ਮੈਂ ਤੇ ਇਹੋ ਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਮੰਨ ਲਓ ਹੁਣ ਆਪਣਾ ਮੇਰਾ ਇੰਨਾ ਨੁਕਸਾਨ ਹੋਇਆ ਵਾ, ਉਹ ਆਪਣਾ ਜਿਸ ਤਰ੍ਹਾਂ ਮਰਜ਼ੀ ਪੁਲਿਸ ਦੀ ਕਾਰਵਾਈ ਹੋਵੇ ਤੇ ਜੋ ਮੇਰਾ ਨੁਕਸਾਨ ਮਤਲਬ ਭਰਿਆ ਜਾ ਸਕਦਾ ਵਾ ਭਰਾਵੇ, ਜਿਹੜੇ ਬੰਦੇ ਫੜੇ ਜਾਣ।